ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਕਬੱਡੀ ਅਪਡੇਟ ਟੂ ਕੇ ਤੇ। ਅੱਜ ਆਪਾਂ ਗੱਲ ਕਰਦੇ
ਜੋ ਅੱਜ ਕਹਿੰਦੇ ਬਹੁਤ ਚੋਟੀ ਦਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਪਿੰਡ Baler Khanpur, ਜ਼ਿਲ੍ਹਾ ਕਪੂਰਥਲਾ ਦੇ ਵਿੱਚ। ਇੱਥੇ ਕਹਿੰਦੇ ਆ ਛੇ ਚੋਟੀ ਦੀਆਂ ਕਲੱਬਾਂ ਪਹੁੰਚ ਰਹੀਆਂ, ਚੋਟੀ ਦੇ ਖਿਡਾਰੀ ਵੱਡੇ ਮੱਲ ਪਹੁੰਚ ਰਹੇ ਆ। ਇੱਥੇ ਕਹਿੰਦੇ ਪਹਿਲਾ ਇਨਾਮ ਦਿੱਤਾ ਜਾਵੇਗਾ ਇੱਕ ਲੱਖ ਪੱਚੀ ਹਜ਼ਾਰ, ਦੂਜਾ ਇਨਾਮ ਦਿੱਤਾ ਜਾਵੇਗਾ ਪੂਰਾ ਇੱਕ ਲੱਖ। ਬੈਸਟਾਂ ਨੂੰ ਮਿੱਤਰੋ ਇਕਵੰਜਾ ਇਕਵੰਜਾ ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਜਾਵੇਗਾ। ਅੱਜ ਆਪਾਂ ਗੱਲ ਕਰਦੇ ਹਾਂ ਇੱਥੇ ਕਿਹੜੇ ਕਿਹੜੇ ਵੱਡੇ ਮੱਲ ਪਹੁੰਚ ਰਹੇ ਆ ਤੇ ਕਿਹੜੀਆਂ ਟੀਮਾਂ ਦੇ ਵਿੱਚ ਖੇਡਣਗੇ। ਹਾਂਜੀ ਮਿੱਤਰੋ, ਦਿਓ ਮੁਬਾਰਕਾਂ ਕਹਿੰਦੇ ਸਣੀ ਕਾਲੇ ਸੰਘਿਆਂ ਵਾਲੇ ਨੂੰ। ਕਹਿੰਦੇ ਅੱਜ ਚੋਟੀ ਦੇ ਪਲੇਅਰ ਦਾ, ਕਹਿੰਦੇ ਵੱਡੇ ਸੁਪਰਸਟਾਰ ਦਾ ਕਹਿੰਦੇ ਫੋਰਚੂਨਰ ਗੱਡੀ ਨਾਲ ਸਨਮਾਨਿਤ ਕੀਤਾ ਜਾਣਾ Baler Khanpur ਦੇ ਕਬੱਡੀ ਕੱਪ ਤੇ। ਕਹਿੰਦੇ ਚੋਬਰ ਅੱਜ ਚੋਟੀ ਦੀ ਟੀਮ ਬਣਾ ਕੇ ਕਹਿੰਦੇ ਪੁੱਜ ਰਿਹਾ, ਐਨ ਆਰ I Nakodar the team ਵੀ ਕਹਿੰਦੇ ਪਹੁੰਚ ਰਹੀ ਆ। ਬਾਕੀ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ, ਜੁੜੇ ਰਹੋ ਵੀਡੀਓ ਦੇ ਨਾਲ, ਕਿਹੜੇ ਪਲੇਅਰ ਕਿਹੜੀ ਟੀਮ ਵਿੱਚ ਖੇਡਣਗੇ, ਵੱਡੀਆਂ ਟੀਮਾਂ ਤੇ ਵੱਡੇ ਸੁਪਰਸਟਾਰ ਪਹੁੰਚ ਰਹੇ ਆ ਇਸ ਕਬੱਡੀ ਕੱਪ ਤੇ। ਦੇਖਿਓ, ਕਰਦੇ ਹਾਂ ਜਾਣਕਾਰੀ ਸਾਂਝੀ। ਹਾਂਜੀ ਮਿੱਤਰੋ, ਜੇ ਅੱਜ ਆਪਾਂ ਪਹਿਲੀ ਟੀਮ ਦੀ ਗੱਲ ਕਰੀਏ, ਪਹਿਲੀ ਟੀਮ ਬਣੀ ਹੈ ਖਡੂਰ ਸਾਹਿਬ। ਇਸ ਵਿੱਚ ਖੇਡੇਗਾ ਹਰਪਾਲ ਕਾਹਲਵਾਂ, ਨਿੱਕਾ ਨਦੋਹਰ, ਜੀਵਨ ਘੜਕਾ, ਸਾਬਾ ਕਿੜੀ ਅਫਗਾਨਾ, ਸਿੰਮੂ ਕੰਗ, ਆਕਾਸ਼ ਸੁਰ ਸਿੰਘ, ਜੈਦੀਪ ਬੈਂਕਾਂ, ਸੀਤਾ ਬਲੇਰ ਆਦਿ। ਇਸ ਵਿੱਚ ਦੋ ਤਿੰਨ ਪਲੇਅਰ ਹੋਰ ਹੋਣਗੇ ਜੋ ਆਪਾਂ ਨੂੰ ਕਨਫਰਮ ਨਹੀਂ ਸੀ। ਇਹ ਟੀਮ ਵੀ ਖੇਡੇਗੀ, ਕਹਿੰਦੇ ਚੋਟੀ ਦੀ ਬਣ ਕੇ ਪੁੱਜ ਰਹੀ ਆ Baler Khanpur, ਜ਼ਿਲ੍ਹਾ ਕਪੂਰਥਲੇ ਦੇ ਕਬੱਡੀ ਕੱਪ ਤੇ। ਹਾਂਜੀ, ਜੇ ਆਪਾਂ ਦੂਜੀ ਟੀਮ ਦੀ ਗੱਲ ਕਰੀਏ, ਦੂਜੀ ਟੀਮ ਬਣੀ ਹੈ ਐਨ ਆਰ I Nakodar, ਜਿਸ ਵਿੱਚ ਖੇਡੇਗਾ ਸਣੀ ਕਾਲੇ ਸੰਘਿਆਂ, ਲੱਭਾ ਬੱਗਾ ਪਿੰਡ, ਗਿੰਦਾ ਸੰਧੂ ਚੱਠਾ, ਕਾਲਾ ਮਾਲਾ, ਗੁਰੂ ਥੋਪੀਆ, ਮੰਗੀ ਬੱਗਾ ਪਿੰਡ ਆਦਿ। ਇਹ ਵੀ ਚੋਟੀ ਦੀ ਟੀਮ ਬਣ ਕੇ ਪੁੱਜ ਰਹੀ ਆ Baler Khanpur, ਜ਼ਿਲ੍ਹਾ ਕਪੂਰਥਲਾ ਦੇ ਕਬੱਡੀ ਕੱਪ ਤੇ। ਇੱਥੇ ਕਹਿੰਦੇ ਚੋਟੀ ਦੇ ਅੱਜ ਵੱਡੇ ਸੁਪਰਸਟਾਰ ਪੁੱਜ ਰਹੇ ਆ, ਜਿਵੇਂ ਕਿ ਕਹਿੰਦੇ ਤੁਹਾਨੂੰ ਪਤਾ ਹੀ ਆ ਸਣੀ ਕਾਲੇ ਸੰਘਿਆਂ ਦਾ ਕਹਿੰਦੇ ਫੋਰਚੂਨਰ ਗੱਡੀ ਨਾਲ ਸਨਮਾਨਿਤ ਕੀਤਾ ਜਾਣਾ। ਅੱਜ ਵੇਖੋ ਮੰਗੀ ਬੱਗਿਆਂ ਵਾਲਾ ਵੀ ਪੁੱਜ ਰਿਹਾ ਇਸ ਕਬੱਡੀ ਕੱਪ ਤੇ। ਹਾਂਜੀ, ਕਿੱਦਾਂ ਦੀ ਲੱਗੀ ਆਪਣੇ ਚੈਨਲ ਕਬੱਡੀ ਅਪਡੇਟ ਟੂ ਕੇ ਦੀ ਜਾਣਕਾਰੀ? ਸਾਰੇ ਵੀਰ ਆਪਣੇ ਚੈਨਲ ਕਬੱਡੀ ਅਪਡੇਟ ਟੂ ਕੇ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲੇ ਬਟਨ ਨੂੰ ਜਰੂਰ ਦਬਾ ਲਓ, ਜੋ ਕਿ ਹਰ ਨਵੀਂ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ। ਧੰਨਵਾਦ ਜੀ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।